ਸਤਿ ਸ਼੍ਰੀ ਅਕਾਲ ਦੋਸਤੋ, ਕੁਝ ਦਿਨ ਪਹਿਲਾਂ ਬਹੁਤ ਵੀਡੀਓ ਵਾਇਰਲ ਹੋਏ ਸੀ, ਖਬਰਾਂ ਸਾਹਮਣੇ ਆਈਆਂ ਸੀ ਕਿ ਲਾਸ ਐਂਜਲਸ ਦੇ ਵਿੱਚ ਐਪਲ ਸਟੋਰ ਤੋਂ ਬਹੁਤ ਸਾਰੇ ਫੋਨ ਚੋਰੀ ਕਰ ਲਏ ਨੇ, ਕਿਉਂਕਿ ਉੱਥੇ ਜਿਸ ਤਰ੍ਹਾਂ ਦੇ ਨਾਲ ਹਿੰਸਕ ਘਟਨਾਵਾਂ ਹੋ ਰਹੀਆਂ ਨੇ, ਦੱਸਿਆ ਜਾਂਦਾ 12 ਸਟੇਟ ਦੇ 25 ਲਗਭਗ ਸ਼ਹਿਰ ਨੇ ਜਿੱਥੇ ਇਹ ਘਟਨਾਵਾਂ ਹੋ ਰਹੀਆਂ ਨੇਗੀਆਂ। ਤੇ ਇਹਨਾਂ ਘਟਨਾਵਾਂ ਦਾ ਕਾਰਨ ਵੀ ਇਹ ਹੈ ਕਿ ਅਪ੍ਰਵਾਸੀਆਂ ਦੇ ਜਿਸ ਤਰ੍ਹਾਂ ਦੇ ਨਾਲ ਬਾਹਰ ਕੱਢਿਆ ਜਾ ਰਿਹਾ, ਉਹਨਾਂ ਦੇ ਖਿਲਾਫ ਪ੍ਰੋਟੈਸਟ ਸੀ। ਪਰ ਜਦੋਂ ਹਿੰਸਾ ਭੜਕੀ ਤਾਂ ਆਖਰ ਕਈ showroom ਦੇ ਵਿੱਚ ਜਿਹੜੇ ਉਪਦਰਵੀ ਨੇ ਉਹ ਜਦੋਂ ਵੜਦੇ ਨੇ ਤਾਂ ਐਪਲ ਸਟੋਰ ਦੇ ਵਿੱਚ ਵੀ ਵੜ ਜਾਂਦੇ ਨੇ। ਪਰ ਜਦੋਂ ਫੋਨ ਉੱਥੋਂ ਚੱਕ ਕੇ ਜਾਂ ਜਿੰਨੇ ਵੀ ਉੱਥੇ ਪਏ ਜਿਹੜੇ ਜੇ ਕਿਹਾ ਜਾਵੇ ਜਿਹੜਾ ਸਮਾਨ ਸੀਗਾ ਚੋਰੀ ਕਰਦੇ ਨੇਗੇ ਤੇ ਉਹਦੇ ਨਾਲ ਹੀ ਆਈਪੈਡ ਵਗੈਰਾ ਵੀ ਚੋਰੀ ਹੁੰਦੇ ਨੇ। ਤਾਂ ਐਪਲ ਦੇ ਜੇ ਫੋਨਾਂ ਦੇ ਉੱਤੇ ਲਗਾਤਾਰ ਆਉਣ ਲੱਗ ਗਿਆ ਕਿ ਤੁਸੀਂ ਟਰੈਕ ਹੋ ਰਹੇ ਹੋ, ਫੋਨ ਲੌਕ ਹੋ ਚੁੱਕਿਆ ਤੇ ਤੁਸੀਂ ਫੋਨ ਵਾਪਸ ਕਰ ਜਾਓ। ਹਾਲਾਂਕਿ ਐਪਲ ਸਟੋਰ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਹ ਸਿਰਫ ਐਪਲ ਆਪਣੇ showroom ਦੇ ਇਨਬਿਲਟ ਜਿਹੜੇ ਫੋਨ ਉੱਥੇ ਡੈਮੋ ਵਰਜ਼ਨ ਦੇ ਤੌਰ ਤੇ ਯੂਜ਼ ਕਰੇ ਜਾਂਦੇ ਨੇ, ਇਹ ਸਿਕਿਉਰਿਟੀ ਸਿਰਫ ਉਹਨਾਂ ਨੂੰ ਪ੍ਰੋਵਾਈਡ ਕਰਾਉਂਦਾ ਹੈ। ਪਰ ਇਸ ਸਿਕਿਉਰਿਟੀ ਦਾ ਤੁਸੀਂ ਫਾਇਦਾ ਦੇਖੋ ਕਿ ਆਖਰ ਜਿੰਨੇ ਵੀ ਫੋਨ ਸੀ ਆਟੋਮੈਟਿਕਲੀ ਲੌਕ ਹੋ ਗਏ ਤੇ ਉਦੋਂ ਬਾਅਦ ਕਿਸੇ ਦੇ ਕੰਮ ਨਹੀਂ ਆਏ। ਹਾਲਾਂਕਿ ਕਈ ਤਾਂ ਲੋਕ ਕਹਿੰਦੇ ਗੁੱਸਾ ਕੱਢਦੇ ਨਜ਼ਰ ਆ ਰਹੇ ਨੇ, ਕਈ ਫੋਨ ਸੁੱਟ ਗਏ ਨੇ, ਕਈ ਫੋਨ ਵਾਪਸ ਸੁੱਟ ਕੇ ਜਾ ਰਹੇ ਨੇ। ਪਰ ਇਹ ਜ਼ਰੂਰ ਕਹਿ ਸਕਦੇ ਆ ਕਿ ਐਪਲ ਦੀ ਸਿਕਿਉਰਿਟੀ ਨੇ ਆਖਰ ਉਪਦਰਵੀਆਂ ਨੇ ਭਾਵੇਂ ਫੋਨ ਲੁੱਟ ਲਏ, ਪਰ ਉਹਨਾਂ ਦਾ ਫੋਨ ਚਲਾਉਣ ਵਾਲਾ ਮਜ਼ਾ ਹੈ ਜਿਹੜਾ ਉਹ ਕਿਰਕਰਾ ਕਰ ਦਿੱਤਾ ਹੈ।